ਹਾਂਜੀ ਦੋਸਤੋ, ਉਮੀਦ ਹੈ ਰਾਜੀ ਖੁਸ਼ੀ ਹੋਵੋਗੇ। ਅੱਜ ਦੀ video ਵਿੱਚ ਗੱਲ ਕਰਨੀ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ anti corruption helpline number ਬਾਰੇ। ਦੋ ਸਾਲ ਪਹਿਲਾਂ ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਇਹ ਨੰਬਰ ਮੁੱਖ ਮੰਤਰੀ bhagwant mann ਨੇ ਬੜੇ ਜ਼ੋਰ ਸ਼ੋਰ ਨਾਲ ਜਾਰੀ ਕੀਤਾ ਸੀ। ਇਸ ਉੱਤੇ ਸ਼ਿਕਾਇਤਾਂ ਵੀ ਪਹਿਲੇ ਮਹੀਨੇ ਲੱਖਾਂ ਦੀ ਗਿਣਤੀ ਵਿੱਚ ਆਈਆਂ ਸਨ, ਪਰ ਹੌਲੀ-ਹੌਲੀ ਲੋਕਾਂ ਦਾ ਇਸ ਤੋਂ ਮੋਹ ਭੰਗ ਹੋਣ ਲੱਗ ਗਿਆ। ਇਸ ਦਾ ਕਾਰਨ ਸੀ ਕਿ ਇਸ ਨੰਬਰ ਉੱਤੇ ਆਈਆਂ ਸ਼ਿਕਾਇਤਾਂ ਉੱਤੇ ਬਣਦੀ ਢੁਕਵੀਂ ਕਾਰਵਾਈ ਦਾ ਨਾ ਹੋਣਾ। ਤੇਈ ਮਾਰਚ ਸਭ ਨੂੰ ਪਤਾ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਹੈ। aam aadmi party ਇਹਨਾਂ ਸ਼ਹੀਦਾਂ ਨੂੰ ਕਾਫੀ ਮੰਨਦੀ ਹੈ ਅਤੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਦੇ ਨਾਂ ਦੀ ਵਰਤੋਂ ਇਸ ਪਾਰਟੀ ਨੇ ਕਾਫੀ ਕੀਤੀ ਹੈ। ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਜਦੋਂ ਇਹ ਨੰਬਰ ਜਾਰੀ ਕੀਤਾ ਗਿਆ ਸੀ ਤਾਂ ਇਕੱਤੀ ਮਾਰਚ ਤੱਕ ਪਹਿਲੇ ਅੱਠ ਨੌਂ ਦਿਨਾਂ ਵਿੱਚ ਹੀ ਇੱਕ ਲੱਖ ਇੱਕੀ ਹਜ਼ਾਰ ਤੋਂ ਜ਼ਿਆਦਾ ਸ਼ਿਕਾਇਤਾਂ ਲੋਕਾਂ ਦੀਆਂ ਇਸ ਨੰਬਰ ਉੱਤੇ ਆਈਆਂ ਸਨ। ਉਸ ਤੋਂ ਬਾਅਦ ਅਪ੍ਰੈਲ ਮਹੀਨੇ ਵਿੱਚ ਮੁੜ ਇੱਕ ਲੱਖ ਦੇ ਕਰੀਬ, ਭਾਵ ਪਚਾਨਵੇਂ ਹਜ਼ਾਰ ਤੋਂ ਵਧੇਰੇ ਸ਼ਿਕਾਇਤਾਂ ਦਰਜ ਕੀਤੀਆਂ ਗਈਆਂ। ਪਰ ਜਿਵੇਂ ਜਿਵੇਂ ਸਮਾਂ ਬੀਤਿਆ ਤਾਂ ਲੋਕਾਂ ਦਾ ਇਸ ਨੰਬਰ ਤੋਂ ਮੋਹ ਭੰਗ ਹੋ ਗਿਆ। ਹੁਣ ਹਰ ਮਹੀਨੇ ਇਸ ਨੰਬਰ ਉੱਤੇ ਸਿਰਫ ਦਸ ਹਜ਼ਾਰ ਦੇ ਕਰੀਬ ਸ਼ਿਕਾਇਤਾਂ ਆਉਂਦੀਆਂ ਨੇ ਅਤੇ ਕਈ ਮਹੀਨੇ ਤਾਂ ਅਜਿਹੇ ਹੁੰਦੇ ਨੇ ਜਦੋਂ ਇਹ ਦਰ ਪੰਜ ਹਜ਼ਾਰ ਤੋਂ ਵੀ ਹੇਠਾਂ ਰਹਿ ਜਾਂਦੀ ਹੈ। ਇਸ ਦਾ ਕਾਰਨ ਹੈ ਕਿ ਇਸ ਨੰਬਰ ਉੱਤੇ ਆਈਆਂ ਸ਼ਿਕਾਇਤਾਂ ਬਾਰੇ ਢੁਕਵੀਂ ਕਾਰਵਾਈ ਦਾ ਨਾ ਹੋਣਾ। ਵੀਹ ਮਹੀਨਿਆਂ ਦੇ ਵਕਫੇ ਦੌਰਾਨ ਇਸ ਨੰਬਰ ਉੱਤੇ ਕੁੱਲ ਚਾਰ ਲੱਖ ਬਾਹਠ ਹਜ਼ਾਰ ਦੇ ਕਰੀਬ ਸ਼ਿਕਾਇਤਾਂ ਆਈਆਂ, ਜਿਨ੍ਹਾਂ ਵਿੱਚੋਂ ਸਿਰਫ ਪੰਜ ਸੌ ਪਚਵੰਜਾ ਦਾ ਹੀ ਨਿਬੇੜਾ ਕੀਤਾ ਗਿਆ, ਜਦਕਿ ਤਿਰਾਸੀ ਸ਼ਿਕਾਇਤਾਂ ਪੈਂਡਿੰਗ ਨੇ। ਇਸ ਦਾ ਮਤਲਬ ਹੈ ਕਿ ਚਾਰ ਲੱਖ ਇਕਾਹਠ ਹਜ਼ਾਰ ਪੰਜ ਸੌ ਤੋਂ ਵਧੇਰੇ ਸ਼ਿਕਾਇਤਾਂ ਦਾ ਕੋਈ ਨਿਪਟਾਰਾ ਨਹੀਂ ਹੋਇਆ, ਭਾਵ ਕੋਈ ਕਾਰਵਾਈ ਨਹੀਂ ਹੋਈ। ਇਹੋ ਕਾਰਨ ਹੈ ਕਿ ਲੱਖਾਂ ਦੀ ਗਿਣਤੀ ਵਿੱਚ ਇਹਨਾਂ ਸ਼ਿਕਾਇਤਾਂ ਦਾ ਕੋਈ ਨਿਬੇੜਾ ਨਾ ਹੋਣ ਕਰਕੇ ਲੋਕਾਂ ਦਾ ਇਸ ਨੰਬਰ ਤੋਂ ਮੋਹ ਭੰਗ ਹੋ ਗਿਆ। ਅਗਲੇ ਮਹੀਨੇ ਭਾਵ ਮਾਰਚ ਦੋ ਹਜ਼ਾਰ ਚੌਵੀ ਨੂੰ ਇਸ helpline ਨੰਬਰ ਨੂੰ ਜਾਰੀ ਕੀਤਿਆਂ ਪੂਰੇ ਦੋ ਸਾਲ ਹੋ ਜਾਣੇ ਨੇ। ਪੰਜਾਬ ਸਰਕਾਰ ਦੀ ਸਥਿਤੀ ਅੱਗਾ ਦੌੜ ਪਿੱਛਾ ਚੌੜ ਵਾਲੀ ਬਣੀ ਹੋਈ ਹੈ। ਸਰਕਾਰ ਹਰੇਕ ਛੇ ਸੱਤ ਮਹੀਨੇ ਬਾਅਦ ਕੋਈ ਨਵਾਂ ਨੰਬਰ ਜਾਂ ਨਵੀਂ ਸਕੀਮ ਜਾਰੀ ਕਰ ਦਿੰਦੀ ਹੈ, ਪਰ ਪਿਛਲੀਆਂ ਸਕੀਮਾਂ ਉੱਤੇ ਪੈਰਵਾਈ ਠੀਕ ਢੰਗ ਨਾਲ ਨਹੀਂ ਹੋ ਰਹੀ। ਪੰਜਾਬ ਸਰਕਾਰ ਅਤੇ ਮੁੱਖ ਮੰਤਰੀ bhagwant mann ਨੂੰ ਚਾਹੀਦਾ ਹੈ ਕਿ ਇਸ ਨੰਬਰ ਤੋਂ ਲੋਕਾਂ ਦੇ ਮੋਹ ਭੰਗ ਹੋ ਜਾਣ ਦੀ ਢੁਕਵੀਂ ਜਾਂਚ ਕਰਵਾਈ ਜਾਵੇ ਅਤੇ ਇਸ ਵਿੱਚ ਸੁਧਾਰ ਕਰਕੇ ਇਸ ਉੱਤੇ ਸਹੀ ਰੂਪ ਵਿੱਚ ਪਹਿਰਾ ਦਿੱਤਾ ਜਾਵੇ।
ਅੱਜ ਮੈਂ ਪੰਜਾਬ ਲਈ ਇੱਕ ਬਹੁਤ ਵੱਡਾ ਐਲਾਨ ਕਰਨ ਜਾ ਰਿਹਾ। ਇਸ ਐਲਾਨ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਹੂਲਤ ਮਿਲੂਗੀ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਸੌਖੀ ਹੋ ਜਾਊਗੀ, ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ। ਪੰਜਾਬ ਦੇ ਵਿੱਚ ਜਿੱਥੇ ਵੀ ਮੈਂ ਜਾਂਦਾ ਸੀ, ਭ੍ਰਿਸ਼ਟਾਚਾਰ ਦੀ ਗੱਲ ਹੁੰਦੀ ਸੀ। ਲੋਕ ਕਹਿੰਦੇ ਸੀ ਕਿ ਜੀ ਆਹ ਸਿਸਟਮ ਨੂੰ ਬਦਲੋ, ਬਹੁਤ ਅਸੀਂ ਦੁਖੀ ਹਾਂ, ਇਸ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ।
ਉਹਨਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਇਹ ਮੇਰਾ ਫਰਜ਼ ਹੈ। ਇਸ ਲਈ ਅੱਜ ਮੈਂ ਇਸ ਨਾਲ ਜੁੜਿਆ ਇੱਕ ਬਹੁਤ ਵੱਡਾ ਐਲਾਨ ਕਰਨ ਜਾ ਰਿਹਾ। ਸ਼ਾਇਦ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਐਲਾਨ ਹੋਵੇਗਾ। ਇਹੋ ਜਿਹਾ ਐਲਾਨ ਪੰਜਾਬ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਇਆ। ਅਸੀਂ ਆਉਣ ਵਾਲੇ ਕੁਝ ਦਿਨਾਂ 'ਚ ਪੰਜਾਬ ਦੇ ਅੰਦਰ ਵੀ ਇਹੋ ਜਿਹੀ helpline ਸ਼ੁਰੂ ਕਰਾਂਗੇ। ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੀ ਬਰਸੀ ਹੈ। ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਮੈਂ ਇੱਕ ਨੰਬਰ helpline ਦਾ ਜਾਰੀ ਕਰੂੰਗਾ। ਉਹ ਨੰਬਰ ਜਿਹੜਾ ਉਹ ਮੇਰਾ ਪਰਸਨਲ WhatsApp number ਹੋਊਗਾ। ਪੂਰੇ ਪੰਜਾਬ ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ, ਮਨਾ ਨਹੀਂ ਕਰਨਾ। ਇਹਦੀ video ਜਾਂ ਆਡੀਓ ਬਣਾ ਕੇ ਰਿਕਾਰਡਿੰਗ ਜਿਹੜੀ ਹੈ ਉਸ ਨੰਬਰ ਤੇ ਭੇਜ ਦਿਓ। ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ। ਇੱਕ ਸਭ ਤੋਂ ਵੱਡੀ ਗੱਲ, ਭ੍ਰਿਸ਼ਟਾਚਾਰ ਦੇ ਵਿਰੁੱਧ ਇਹ ਸਖਤ ਕਾਰਵਾਈ ਸਿਰਫ ਅਤੇ ਸਿਰਫ aam aadmi party ਦੀ ਸਰਕਾਰ ਹੀ ਕਰ ਸਕਦੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗਾ। ਇਹ ਮੇਰਾ ਤੁਹਾਡੇ ਨਾਲ ਪੱਕਾ ਵਾਅਦਾ ਹੈ। ਅਸੀਂ ਮਿਲ ਕੇ ਸਰਦਾਰ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਪੰਜਾਬ ਬਣਾਵਾਂਗੇ।
ਮੁੱਖ ਮੰਤਰੀ bhagwant mann ਦਾ ਇਹ video anti corruption helpline number ਜਾਰੀ ਕਰਨ ਤੋਂ ਪਹਿਲਾਂ ਦਾ ਏ। ਇਸ ਵਿੱਚ ਉਹਨਾਂ ਦੇ ਦਾਅਵੇ ਦੋ ਸਾਲ ਬਾਅਦ ਕਿੰਨੇ ਸੱਚ ਹੋਏ ਨੇ, ਗਾਰੰਟੀ ਕਿੰਨੀ ਪੂਰੀ ਹੋਈ ਹੈ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਸਾਥੀਆਂ ਦੇ ਸੁਪਨਿਆਂ ਦਾ ਰਾਜ ਕਿੰਨਾ ਕੁ ਸਥਾਪਿਤ ਕੀਤਾ ਏ, ਇਹ ਪੰਜਾਬੀਆਂ ਨੂੰ ਦੱਸਣ ਦੀ ਲੋੜ ਨਹੀਂ। ਰੋਜ਼ਾਨਾ ਸਮਾਜ ਵਿੱਚ ਵਿਚਰਨ ਵਾਲੇ ਲੋਕਾਂ ਦਾ ਨਿੱਤ ਵਾਹ ਵਾਸਤਾ ਇਹਨਾਂ ਹੀ ਗੱਲਾਂ ਨਾਲ ਪੈਂਦਾ ਏ, ਤਾਂ ਉਹਨਾਂ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ। ਸੂਚਨਾ ਦੇ ਅਧਿਕਾਰ ਆਰਟੀਆਈ ਰਾਹੀਂ ਜੋ ਜਾਣਕਾਰੀ ਬਾਹਰ ਆਈ ਹੈ, ਉਹ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦਾ ਨਾਅਰਾ ਦੇਣ ਵਾਲੇ ਕੱਟੜ ਇਮਾਨਦਾਰਾਂ ਦੀ ਕਾਰਗੁਜ਼ਾਰੀ ਉੱਤੇ ਸਵਾਲ ਜ਼ਰੂਰ ਖੜ੍ਹੇ ਕਰਦੀ ਹੈ। ਇਹ ਨੰਬਰ ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਮੁੱਖ ਮੰਤਰੀ bhagwant mann ਨੇ ਜਾਰੀ ਕੀਤਾ ਸੀ, ਤਾਂ ਸ਼ੁਰੂ ਵਿੱਚ ਇਸ ਨੰਬਰ ਉੱਤੇ ਸ਼ਿਕਾਇਤਾਂ ਦਾ ਹੜ੍ਹ ਆ ਗਿਆ। ਪਹਿਲੇ ਦਸਾਂ ਦਿਨਾਂ ਵਿੱਚ ਸਵਾ ਲੱਖ ਦੇ ਕਰੀਬ ਸ਼ਿਕਾਇਤਾਂ ਆਈਆਂ। ਉਸ ਤੋਂ ਅਗਲੇ ਮਹੀਨੇ ਫਿਰ ਇੱਕ ਲੱਖ ਦੇ ਕਰੀਬ ਸ਼ਿਕਾਇਤਾਂ ਆਈਆਂ। ਫਿਰ ਹੌਲੀ-ਹੌਲੀ ਸ਼ਿਕਾਇਤਾਂ ਦੀ ਦਰ ਤੇਜ਼ੀ ਨਾਲ ਧੜੰਮ ਕਰਕੇ ਡਿੱਗਣ ਲੱਗ ਪਈ। ਕਾਰਨ ਸੀ ਸ਼ਿਕਾਇਤਾਂ ਉੱਤੇ ਢੁਕਵੀਂ ਕਾਰਵਾਈ ਦਾ ਨਾ ਹੋਣਾ। ਹੁਣ ਇਸ helpline ਨੰਬਰ ਉੱਤੇ ਨਾ ਮਾਤਰ ਸ਼ਿਕਾਇਤਾਂ ਆ ਰਹੀਆਂ ਨੇ। ਇਸ ਦਾ ਮਤਲਬ ਕੀ ਕੱਢੀਏ? ਕੀ ਪੰਜਾਬ ਭ੍ਰਿਸ਼ਟਾਚਾਰ ਮੁਕਤ ਰਾਜ ਬਣ ਗਿਆ ਏ? ਆਲੇ ਦੁਆਲੇ ਨਜ਼ਰ ਤਾਂ ਮਾਰੋ, ਕੀ ਦਿਸਿਆ? ਜੇ ਭ੍ਰਿਸ਼ਟਾਚਾਰ ਹਾਲੇ ਵੀ ਹੈ ਤਾਂ ਫੇਰ ਇਸ ਵਿਸ਼ੇਸ਼ ਨੰਬਰ ਉੱਤੇ ਸ਼ਿਕਾਇਤਾਂ ਕਿਉਂ ਨਹੀਂ ਆ ਰਹੀਆਂ? ਆਰਟੀਆਈ ਵਿੱਚ ਇਸ ਬਾਰੇ ਵੱਡੇ ਖੁਲਾਸੇ ਹੋਏ ਨੇ।
ਵੀਹ ਮਹੀਨੇ ਵਿੱਚ ਸਾਢੇ ਚਾਰ ਲੱਖ ਤੋਂ ਵਧੇਰੇ ਸ਼ਿਕਾਇਤਾਂ ਉੱਤੇ ਕਾਰਵਾਈ ਨਹੀਂ ਹੋਈ, ਜਿਸ ਕਰਕੇ ਇਹ ਨੰਬਰ ਇੱਕ ਤਰ੍ਹਾਂ ਨਾਲ ਫੇਲ ਹੋ ਗਿਆ ਹੈ। ਭ੍ਰਿਸ਼ਟਾਚਾਰ ਤੋਂ ਅੱਕੇ ਲੋਕ ਕਿਸ ਉਮੀਦ ਨਾਲ ਹੁਣ ਇਸ ਨੰਬਰ ਉੱਤੇ ਸ਼ਿਕਾਇਤਾਂ ਕਰਨ? ਗੱਲ ਕਰਦੇ ਹਾਂ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਜਾਰੀ ਕੀਤੇ ਗਏ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ ਬਾਰੇ। ਇਸ ਉੱਤੇ ਵੀਹ ਮਹੀਨੇ ਵਿੱਚ ਸਿਰਫ ਪੰਜ ਸੌ ਪਚਵੰਜਾ ਸ਼ਿਕਾਇਤਾਂ ਦਾ ਨਿਪਟਾਰਾ ਹੋਇਆ, ਜਦਕਿ ਤਿਰਾਨਵੇਂ ਸ਼ਿਕਾਇਤਾਂ ਪੈਂਡਿੰਗ ਨੇ। ਚਾਰ ਲੱਖ ਇਕਾਹਠ ਹਜ਼ਾਰ ਪੰਜ ਸੌ ਤਿਰਾਨਵੇਂ ਸ਼ਿਕਾਇਤਾਂ ਨੂੰ ਅਣਗੌਲਿਆਂ ਕੀਤਾ ਗਿਆ ਏ, ਭਾਵ ਇਸ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸੂਚਨਾ ਦੇ ਅਧਿਕਾਰ ਤਹਿਤ ਵਿਜੀਲੈਂਸ ਬਿਊਰੋ ਪੰਜਾਬ ਤੋਂ ਮੰਗੀ ਗਈ ਜਾਣਕਾਰੀ ਤਹਿਤ ਜੋ ਤੱਥ ਸਾਹਮਣੇ ਆਏ ਨੇ, ਉਹ ਹੈਰਾਨ ਕਰਨ ਵਾਲੇ ਨੇ। ਆਰਟੀਆਈ ਵਿੱਚ ਪਤਾ ਲੱਗਿਆ ਏ ਕਿ ਤੇਈ ਮਾਰਚ ਦੋ ਹਜ਼ਾਰ ਬਾਈ ਨੂੰ ਸ਼ੁਰੂ ਤੋਂ ਲੈ ਕੇ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਕਰੀਬ ਵੀਹ ਮਹੀਨੇ ਦੌਰਾਨ ਇਸ ਨੰਬਰ ਉੱਤੇ ਚਾਰ ਲੱਖ ਬਾਹਠ ਹਜ਼ਾਰ ਦੋ ਸੌ ਚੌਂਤੀ ਸ਼ਿਕਾਇਤਾਂ ਪ੍ਰਾਪਤ ਹੋਈਆਂ। ਇਹਨਾਂ ਵਿੱਚੋਂ ਪੰਜ ਸੌ ਪਚਵੰਜਾ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਗਿਆ, ਜਦਕਿ ਚਾਰ ਲੱਖ ਇਕਾਹਠ ਹਜ਼ਾਰ ਪੰਜ ਸੌ ਤਿਰਾਨਵੇਂ ਸ਼ਿਕਾਇਤਾਂ ਅਜਿਹੀਆਂ ਨੇ ਜਿਨ੍ਹਾਂ ਉੱਤੇ ਕੁਝ ਨਹੀਂ ਹੋਇਆ। ਜਦੋਂ ਇਹ helpline ਨੰਬਰ ਜਾਰੀ ਕੀਤਾ ਗਿਆ ਸੀ ਤਾਂ ਤੇਈ ਤੋਂ ਇਕੱਤੀ ਮਾਰਚ ਵਿਚਕਾਰ ਸਿਰਫ ਅੱਠ ਨੌ ਦਿਨਾਂ ਵਿੱਚ ਹੀ ਇੱਕ ਲੱਖ ਇੱਕੀ ਹਜ਼ਾਰ ਨੌ ਸੌ ਅਠਾਸੀ ਸ਼ਿਕਾਇਤਾਂ ਦਰਜ ਹੋਈਆਂ ਸਨ। ਇਸ ਤੋਂ ਬਾਅਦ ਅਪ੍ਰੈਲ ਮਹੀਨੇ ਵਿੱਚ ਪਚਾਨਵੇਂ ਹਜ਼ਾਰ ਇੱਕ ਸੌ ਚੁਰੰਜਾ, ਮਈ ਵਿੱਚ ਤਰਤਾਲੀ ਹਜ਼ਾਰ ਇੱਕ ਸੌ ਪੈਂਤੀ, ਜੂਨ ਵਿੱਚ ਪੱਚੀ ਹਜ਼ਾਰ ਇੱਕ ਸੌ ਚੌਦਾਂ, ਜੁਲਾਈ ਵਿੱਚ ਸਤਾਈ ਹਜ਼ਾਰ ਪੰਜ ਸੌ ਛੇ, ਅਗਸਤ ਵਿੱਚ ਇੱਕੀ ਹਜ਼ਾਰ ਛੇ ਸੌ ਉਨੱਤੀ ਸ਼ਿਕਾਇਤਾਂ ਇਸ ਨੰਬਰ ਉੱਤੇ ਦਰਜ ਹੋਈਆਂ। ਇਸ ਤੋਂ ਬਾਅਦ ਦਰ ਤੇਜ਼ੀ ਨਾਲ ਡਿੱਗਣ ਲੱਗੀ ਅਤੇ ਸਤੰਬਰ ਵਿੱਚ ਇਹ ਗਿਣਤੀ ਦਸ ਹਜ਼ਾਰ ਤੋਂ ਹੇਠਾਂ ਆ ਗਈ। ਅਕਤੂਬਰ ਵਿੱਚ ਦਸ ਹਜ਼ਾਰ ਸੱਤ ਸੌ ਅਠਾਨਵੇਂ, ਨਵੰਬਰ ਵਿੱਚ ਸਿਰਫ ਅਠਾਸੀ ਸੌ ਬਹੱਤਰ, ਦਸੰਬਰ ਵਿੱਚ ਇਹ ਦਰ ਹੋਰ ਵੀ ਘਟ ਗਈ ਅਤੇ ਸਿਰਫ ਤਰੇਹਠ ਸੌ ਸੰਤਾਲੀ ਸ਼ਿਕਾਇਤਾਂ ਹੀ ਦਰਜ ਹੋਈਆਂ। ਫਿਰ ਨਵੇਂ ਸਾਲ ਦੋ ਹਜ਼ਾਰ ਤੇਈ ਦੇ ਜਨਵਰੀ ਮਹੀਨੇ ਵਿੱਚ ਛਿਹੱਤਰ ਸੌ ਤਰਤਾਲੀ, ਫਰਵਰੀ ਵਿੱਚ ਬਾਹਠ ਸੌ ਪਝੱਤਰ, ਮਾਰਚ ਵਿੱਚ ਸਿਰਫ ਚੌਂਹਠ ਸੌ ਪੰਜ ਸ਼ਿਕਾਇਤਾਂ ਦਰਜ ਹੋਈਆਂ। ਇਸ ਤੋਂ ਬਾਅਦ ਅਪ੍ਰੈਲ ਵਿੱਚ ਇਹ ਗਿਣਤੀ ਸਿਰਫ ਅਠਵੰਜਾ ਸੌ ਤੇਤੀ ਰਹਿ ਗਈ। ਇਸ ਸਾਲ ਦੋ ਹਜ਼ਾਰ ਚੌਵੀ ਦੇ ਜਨਵਰੀ ਮਹੀਨੇ ਦੇ ਪਹਿਲੇ ਪੰਦਰਾਂ ਦਿਨਾਂ ਵਿੱਚ ਸਿਰਫ ਛੱਬੀ ਸੌ ਪੈਂਤੀ ਸ਼ਿਕਾਇਤਾਂ ਦਰਜ ਹੋਈਆਂ ਨੇ। ਇਹ helpline ਨੰਬਰ ਜਾਰੀ ਹੋਣ ਸਮੇਂ ਪਹਿਲੇ ਦੋ ਮਹੀਨੇ ਵਿੱਚ ਭ੍ਰਿਸ਼ਟਾਚਾਰ ਦੀਆਂ ਰਿਕਾਰਡ ਗਿਣਤੀ ਵਿੱਚ ਸ਼ਿਕਾਇਤਾਂ ਦਰਜ ਹੋਈਆਂ, ਪਰ ਜਿਵੇਂ-ਜਿਵੇਂ ਸਮਾਂ ਅੱਗੇ ਵਧਿਆ ਇਹ ਦਰ ਤੇਜ਼ੀ ਨਾਲ ਹੇਠਾਂ ਹੁੰਦੀ ਗਈ। ਜੇ ਇਹ ਵੀ ਮੰਨ ਲਈਏ ਕਿ ਆਈਆਂ ਸ਼ਿਕਾਇਤਾਂ ਵਿੱਚ ਕਈ ਗਲਤ ਸਨ ਜਾਂ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਨਹੀਂ ਸਨ, ਫਿਰ ਵੀ ਬਾਕੀ ਬਚਦੀਆਂ ਲੱਖਾਂ ਸ਼ਿਕਾਇਤਾਂ ਉੱਤੇ ਕਾਰਵਾਈ ਨਾ ਹੋਣਾ ਲੋਕਾਂ ਦੇ ਇਸ anti corruption helpline ਨੰਬਰ ਤੋਂ ਮੋਹ ਭੰਗ ਹੋਣ ਦਾ ਕਾਰਨ ਬਣਿਆ।
ਤੁਹਾਡੇ ਸਾਹਮਣੇ ਮੈਂ ਬੈਠਾ, ਮੈਂ ਝੱਲਿਆ ਵਾ ਨਜਾਇਜ਼ ਪਰਚਾ, ਤਿੰਨ ਚਾਰ ਮਹੀਨੇ ਜੇਲ੍ਹ। So it is a part of this, what should I say, this ਇਹ ਜਿਹੜਾ ਗਰਕਿਆ ਹੋਇਆ ਸਿਸਟਮ ਹੈ, ਮਤਲਬ ਲੋਕਾਂ ਦੀ ਆਵਾਜ਼ ਸੁਣਨ ਦੀ ਬਜਾਏ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ। ਉਹ ਪੋਰਟਲ ਕਿੱਥੇ ਨੇ ਜਿੱਥੇ corruption ਦੀਆਂ ਸ਼ਿਕਾਇਤਾਂ ਆਉਂਦੀਆਂ? ਉਹ ਕਿੱਥੇ ਨੇ? ਉਹ ਦੱਸੇ ਕੋਈ ਕਿ ਕਦੀ ਕਿਸੇ ਕਰਪਟ ਆਦਮੀ ਨੂੰ ਫੜ ਕੇ ਜੈਨੂਇਨ ਕੰਪਲੇਂਟ ਦੇ ਉੱਤੇ ਕਿਸੇ ਦੇ ਖਿਲਾਫ ਕੋਈ ਐਕਸ਼ਨ ਹੋਇਆ?